ਐਜੂਕੇਸ਼ਨ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ ਜੇ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਬਲਾਕ ਕਲਾਨੌਰ ਦੇ ਅਧੀਨ ਆਉਂਦੇ ਪਿੰਡ ਪਣਵਾ ਵਿਖੇ ਆਂਗਣਵਾੜੀ ਸੈਂਟਰ 'ਚ ਕਰੀਬ 6 ਮਹੀਨੇ ਤੋਂ ਬਿਜਲੀ ਦਾ ਮੀਟਰ ਨਾ ਹੋਣ ਕਰਕੇ ਛੋਟੇ ਬੱਚੇ ਅਤੇ ਸਟਾਫ ਨੂੰ ਗਰਮੀ ਦੇ ਵਿੱਚ ਹੀ ਬਹਿਣਾ ਪੈ ਰਿਹਾ ਹੈ ਇਸ ਸਬੰਧੀ ਜਦੋਂ ਉਥੋਂ ਦੇ ਸਟਾਫ ਆਂਗਣਵਾੜੀ ਵਰਕਰ ਰਵਿੰਦਰ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ 2 ਸਾਲ ਤੋਂ ਇਸ ਆਂਗਣਵਾੜੀ ਸੈਂਟਰ ਵਿੱਚ ਲਾਈਟ ਦਾ ਕੋਈ ਪ੍ਰਬੰਧ ਨਹੀਂ ਪਿਛਲੇ ਕੁਝ ਟਾਈਮ ਤਾਂ ਅਸੀਂ ਲਾਈਟ ਕਿਸੇ ਤਰ੍ਹਾਂ ਜੁਗਾੜ ਕਰਕੇ ਚਲਾਈ ਹੋਈ ਪਰ ਹੁਣ 6 ਮਹੀਨੇ ਤੋਂ ਤਾਂ ਲਾਈਟ ਦਾ ਕੋਈ ਵੀ ਨਾਮੋ ਨਿਸ਼ਾਨ ਨਹੀਂ ਉਹਨਾਂ ਦੱਸਿਆ ਕਿ ਇਸ ਆਂਗਣਵਾੜੀ ਵਿੱਚ ਟੋਟਲ 15 ਬੱਚੇ ਹਨ ਲਾਈਟ ਨਾ ਹੋਣ ਕਰਕੇ ਬੱਚਿਆਂ ਦੇ ਮਾਪੇ ਕਦੇ ਉਹਨਾਂ ਨੂੰ ਸਕੂਲ ਭੇਜਦੇ ਕਦੇ ਨਹੀਂ ਭੇਜਦੇ ਨਾਲ ਹੀ ਉਹਨਾਂ ਨੇ ਆਖਿਆ ਕਿ ਇਹ ਆਂਗਣਵਾੜੀ ਸੈਂਟਰ 1996 ਤੋਂ ਚੱਲ ਰਿਹਾ ਹੈ ਪਹਿਲਾ ਆਂਗਣਵਾੜੀ ਸੈਂਟਰ ਪ੍ਰਾਇਮਰੀ ਸਕੂਲ ਦੇ ਨਾਲ ਅਟੈਚ ਸੀ ਪਰ 2 ਕੋ ਸਾਲ ਪਹਿਲਾ 2022 ਪ੍ਰਾਇਮਰੀ ਸਕੂਲ ਦੀ ਨਵੀਂ ਬਿਲਡਿੰਗ ਬਣ ਗਈ ਉਹ ਉਸ ਜਗ੍ਹਾ ਤੇ ਚਲਾ ਗਿਆ ਅਤੇ ਮੀਟਰ ਵੀ ਉਸ ਜਗ੍ਹਾ ਤੇ ਲਗਾ ਦਿੱਤਾ ਗਿਆ ਮੇਰਾ ਨਾਮ ਰਵਿੰਦਰ ਕੌਰ ਕਿਹੜਾ ਪਿੰਡ ਜਿਹੜਾ ਸੈਟਰ ਹੈ ਇਹ ਪਣਵਾ ਅੰਗਨwadi ਸੈਂਟਰ ਦਾ 2 ਆ ਮੇਰਾ ਸਮੱਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ 6 ਮਹੀਨੇ ਤੋਂ ਲਾਈਟ ਨਹੀਂ ਆ ਰਹੀ ਇੱਥੇ ਕਿੰਨੇ ਬੱਚੇ ਤੁਹਾਡੇ ਕੋਲ ਨੇ ਬੱਚੇ ਸਾਡੇ ਕੋਲ 15 ਨੇ ਤੇ ਕੁਝ ਆਉਂਦੇ ਆ ਕੁਝ ਨਹੀਂ ਆਉਂਦੇ ਲਾਈਟ ਦੇ ਕਰਕੇ ਕਿਉਂਕਿ ਮਾਂ ਪਿਓ ਫਿਰ ਭੇਜ ਦੇਣੀ ਆ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਆ ਪੱਖੇ ਤੋਂ ਬਗੈਰ ਜਿਹੜਾ ਬੱਚੇ ਬੇਹੋਸ਼ ਵੀ ਹੋ ਸਕਦੇ ਨੇ ਪੀਸ ਇਹ ਪ੍ਰਸ਼ਾਸਨ ਤੋਂ ਵੀ ਮੰਗ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਕਿ ਸਾਨੂੰ ਲਾਈਟ ਦਿੱਤੀ ਜਾਵੇ ਤੇ ਅਸੀਂ ਇੱਥੇ ਆਰਾਮ ਨਾਲ ਬਹਿ ਸਕੀਏ ਸਾਡੇ ਸਕੂਲ ਵਿੱਚ ਕੋਈ ਸੀਨੀਅਰ ਵੱਲੋਂ ਜਾਂ ਕੋਈ ਆਇਆ ਨਹੀਂ ਕੋਈ ਨਹੀਂ ਸਾਡੇ ਕੋਈ ਪੁੱਛਗਿੱਛ ਕਰਨ ਆਇਆ ਹੀ ਨਹੀਂ ਕਿ ਤੁਸੀਂ ਬਗੈਰ ਪੱਖੇ ਤੋਂ ਬੈਠੇ ਹੋ ਹਾਂਜੀ ਨਹੀਂ ਕੋਈ ਨਹੀਂ ਮੰਗ ਇਹੀ ਆ ਸਰਕਾਰ ਤੋਂ ਕਿ ਸਾਨੂੰ ਲਾਈਟ ਦਿੱਤੀ ਜਾਵੇ ਸਾਡੇ ਪੱਕੇ ਚੱਲਣ ਮੋਟਰ ਚੱਲੇ ਪਾਣੀ ਦਾ ਪ੍ਰਬੰਧ ਵੀ ਫਿਰ ਮੋਟਰ ਨਾਲ ਹੀ ਹੋਣਾ ਅਮਰੀਕਾ ਕਿਹੜਾ ਪਿੰਡ ਹੈ ਪਿੰਡ ਪਨਵਾ ਕੀ ਸਮੱਸਿਆ ਤੇ ਸਾਡੇ ਖੋ ਦੇ ਵਿੱਚ ਸਸਾ ਲਾਈਟ ਨਹੀਂ ਹੈਗੀ ਬਸ ਕਿੰਨੇ ਬੱਚੇ ਪੜ੍ਹਦੇ ਤੁਹਾਡੇ ਵਿੱਚ ਤੁਹਾਡੇ ਸਾਡੇ ਕੋਲ ਟੋਟਲ 13 ਬੱਚੇ ਆ ਤੇ ਸਟਾਫ ਕਿੰਨਾ ਸਾਡੇ ਕੋਲ ਚੋ 2 ਵਰਕਰ 2 ਹੈਲਪਰਸ ਤੇ ਇੱਥੇ ਹੁਣ ਬੱਚੇ ਘੱਟ ਨੇ ਬਾਕੀ ਬੱਚੇ ਆਏ ਨਹੀਂ ઓਨ ਲਾਈਟ ਕਰਕੇ ਨਹੀਂ ਹੁੰਦੇ ਕਈ ਮਾਂ ਪਿਓ ਨੂੰ ਭੇਜਦੇ ਕਹਿੰਦੇ ਲਾਈਟ ਨਹੀਂ ਹੈਗੀ ਕਿੰਨੇ ਟਾਈਮ ਤੋਂ ਜਿਹੜੀ ਲਾਈਟ ਨਹੀਂ ਆ ਰਹੀ ਨਹੀਂ ਥੋੜਾ ਟਾਈਮ ਪੰਜ ਚਾਰ ਮਿੰਟ ਤੋਂ ਨਹੀਂ ਆ ਰਹੀ ਨਹੀਂ ਨਹੀਂ ਤੇ ਜੇ ਵੀ ਨਹੀਂ ਤਾਂ ਪਹਿਲਾਂ ਜਦੋਂ ਕਿ ਦਵਾਈ ਨਹੀਂ ਹੋਰ ਮੈਂ ਕਹਿੰਦੀ ਫਿਰ ਤੁਹਾਡੇ ਦੇਰ ਲਾਈਟ ਚੇ ਮੀਨੇ ਤਾਂ ਕਿ ਤੋ ਨਹੀਂ ਆ ਰਹੇ ਕੋਈ ਤੁਹਾਡੇ ਕੋਲ ਘਰ ਹੀ ਆਏ ਨੀ ਸਾਈਡ ਵਾਲੋਂ ਬੀਜੀ ਵਾਲੋਂ ਜਾਂ ਸਕੂਲ ਵਾਲੋਂ ਨਹੀਂ ਆਏ ਗਰਮੀ ਚ ਤਾਂ ਪਾਚੇ ਆਏ ਨੀ ਆ ਹੀ ਜਾਂਦੇ ਵਿੱਚ ਨਹੀਂ ਆਉਂਦੇ ਫਿਰ ਬੱਚੇ ਕੀ ਨਹੀਂ ਪ੍ਰਾਤ ਤੋਂ ਮੰਗ ਕਰਦੇ ਨੇ ਫਿਰ ਲਾਈਟ ਦਿੱਤੀ ਜਾਏ ਬੱਚਿਆਂ ਨੂੰ ਹੋਰ ਬਸ ਬੱਚੇ ਬੈਠੇ ਰਹਿਣੇ ਵਾਰ